ਬੜਾ ਨਵੇਕਲਾ ਜਿਹਾ ਪ੍ਰੋਗਰਾਮ ਹੈ ਇਦਾਂ ਦਾ ਪ੍ਰੋਗਰਾਮ ਤੁਸੀਂ ਪਹਿਲਾਂ ਕਦੇ ਦੇਖਿਆ ਨਹੀਂ ਹੋਣਾ ਇਹ ਪ੍ਰੋਗਰਾਮ ਕਿਵੇਂ ਬਣਿਆ ਮੈਂ ਇਹਦੀ ਥੋੜੀ ਜੀ ਤੁਹਾਨੂੰ ਕਹਾਣੀ ਦੱਸ ਦਿੰਨਾ 15 ਦਿਨ ਪਹਿਲਾਂ ਸਹਿਕਾਰਤਾ ਦੀ ਇੱਕ ਮੀਟਿੰਗ ਕੀਤੀ ਸੀਐਮ ਹਾਊਸ ਦੇ ਵਿੱਚ ਕੋਆਪਰੇਟਿਵ ਦੀ ਇੱਕ ਮੀਟਿੰਗ ਕੀਤੀ ਤਾਂ ਉਹਦੇ ਵਿੱਚ ਮੇਰੇ ਕੋਲੇ ਜਿਹੜੇ ਕਾਗਜ਼ ਆਏ ਕਾਗਜ਼ਾਂ ਦੇ ਵਿੱਚ ਘਟਾ ਹੀ ਦਿਖਾਇਆ ਹੋਇਆ ਸੀਗਾ ਫਲਾਨਾ ਜ਼ਿਲ੍ਹਾ -5% ਹੈ ਜੀ ਰਿਕਵਰੀ ਐਨਾ ਕਰਜ਼ਾ ਜੀ ਐਨਾ ਮੋੜਿਆ ਨਹੀਂ ਉੱਚ ਵੱਡੇ ਵੱਡਿਆਂ ਦੇ ਵੀ ਨਾਮ ਨੇ ਜਿਨ੍ਹਾਂ ਕੋਲੇ ਦੋ ਦੋ ਨਾਟਕ ਘਰਾਂ ਨੇ ਜਿਨ੍ਹਾਂ ਨੇ ਮੋੜਿਆ ਨਹੀਂ ਪਰ ਉਹਦੇ ਵਿੱਚ ਇੱਕ ਠੰਡੀ ਹਵਾ ਦਾ ਬੁੱਲਾ ਸੀ ਕਿ ਜੀ ਧੂਰੀ ਹਲਕੇ ਨੇ 99. ਤੋਂ ਵੀ ਵੱਧ 99% ਤੋਂ ਵੀ ਵੱਧ ਰਿਕਵਰੀ ਬਣਾ ਕੇ ਪੰਜਾਬ ਚੋਂ ਪਹਿਲਾ ਨੰਬਰ ਉਹ ਮੈਂ ਕਿਹਾ ਹੁਣ ਜਿਨ੍ਹਾਂ ਨੇ ਮਾਇਨਸਾਂ 'ਚ ਫਿਰਦੇ ਆ ਜਿਹੜੇ ਉਹਨਾਂ ਨੂੰ ਤਾਂ ਕੀ ਸਨਮਾਨਤ ਕਰਨਾ ਜਿਨ੍ਹਾਂ ਨੇ ਮੋੜ ਤਾਂ ਉਹਨਾਂ ਨੂੰ ਤਾਂ ਸਨਮਾਨਤ ਕਰ ਦਈਏ ਥੋੜਾ ਜਿਹਾ ਉਹਨਾਂ ਨੂੰ ਮਾਨ ਸਨਮਾਨਤਾ ਦੇ ਦਈਏ ਕਿ ਭਾਈ ਅਣਖੀ ਲੋਕੋ ਤੁਸੀਂ ਸਰਕਾਰ ਨੇ ਤੁਹਾਨੂੰ ਪੈਸਾ ਦਿੱਤਾ ਤੇ ਤੁਸੀਂ ਵਾਪਸ ਵੀ ਕਰਤਾ ਉਹ ਪੈਸੇ ਦਾ ਜਦੋਂ ਜਦੋਂ ਚਾਹੀਦਾ ਸੀ ਲੋਨ ਉਦੋਂ ਲੈ ਲਿਆ ਜਦੋਂ ਟਾਈਮ ਤੇ ਮੋੜਤਾ ਸੋ 39 ਤੁਹਾਡੇ ਸਾਹਮਣੇ ਸਾਰੀਆਂ ਸੁਸਾਇਟੀਆਂ ਆਈਆਂ ਸੀ 39 ਸੋਸਾਇਟੀਆਂ ਦੇ ਕੁੱਲ 22149 ਮੈਂਬਰ ਜੁੜੇ ਹੋਏ ਨੇ ਲਗਭਗ 78000 ਤੋਂ ਵੱਧ ਏਕੜ ਜ਼ਮੀਨ ਦਾ ਹੱਦ ਕਰਜ਼ਾ ਲਿਆ ਸੀ ਇਹਨਾਂ ਨੇ ਜਿਦੇ ਚੋਂ 39 ਚੋਂ 2900% ਤੇ 10 ਨੇ 90% ਤੋਂ ਵੀ ਜ਼ਿਆਦਾ ਵਾਪਸ ਕੀਤਾ ਜੋ ਕਿ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਹਲਕਾ ਵਾਈਜ਼ ਹੈ ਜੇ ਜ਼ਿਲ੍ਹਾ ਵਾਈਜ਼ ਕਰੀਏ ਤਾਂ 87% ਰਿਕਵਰੀ ਨਾਲ ਸੰਗਰੂਰ ਜ਼ਿਲ੍ਹਾ ਪਹਿਲੇ ਨੰਬਰ ਤੇ ਆਪਾਂ ਨੂੰ ਪਹਿਲਾਂ ਕਹਿੰਦੇ ਹੁੰਦੇ ਸੀ ਨਾ ਸੰਗਰੂਰ ਜ਼ਿਲ੍ਹੇ ਵਾਲੇ ਬੈਕਵਰਡ ਨੇ ਪਛੜੇ ਹੋਏ ਨੇ ਹੁਣ ਆਪਾਂ ਪਹਿਲੇ ਨੰਬਰ ਤੇ ਆਉਣ ਲੱਗ ਗਏ ਆਪਾਂ ਨੂੰ ਆਤ ਪੈ ਗਈ ਪਹਿਲਾਂ ਵੀ ਸੰਗਰੂਰ ਜ਼ਿਲ੍ਹਾ ਆਮ ਆਦਮੀ ਪਾਰਟੀ ਵੱਲੋਂ ਪਹਿਲੇ ਨੰਬਰ ਤੇ ਫਿਰ 2019 ਚ ਫੇਰ ਪਹਿਲੇ ਨੰਬਰ ਤੇ 22 ਚ ਫੇਰ ਪਹਿਲੇ ਨੰਬਰ ਤੇ ਸੋ ਜਦੋਂ ਵੀ ਸੰਗਰੂਰ ਵਾਲੇ ਬਾਹਰ ਨਿਕਲਦੇ ਆ ਫਿਰ ਪਹਿਲੇ ਨੰਬਰ ਤੋਂ ਘੱਟ ਕੋਈ ਹੋਰ ਪੋਜੀਸ਼ਨ ਨੂੰ ਪਸੰਦ ਨਹੀਂ ਕਰਦੇ ਇਸ ਗੱਲ ਦੀ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਨਾ ਧੂਰੀ ਵਾਲਿਆਂ ਨੂੰ ਖਾਸ ਤੌਰ ਤੇ ਧੂਰੀ ਨੇ ਜੋ ਰਿਕਾਰਡ ਬਣਾਏ ਧੂਰੀ ਨੇ ਜੋ ਇਤਿਹਾਸ ਲਿਖਿਆ ਉਹ ਬਹੁਤ ਦੇਰ ਤੱਕ ਯਾਦ ਰੱਖਿਆ ਜਾਊਗਾ ਸੋ ਅੱਜ ਤਾਂ ਕਰਕੇ ਮੈਂ ਇਹ ਪ੍ਰੋਗਰਾਮ ਬਣਾਇਆ ਇੱਕ ਦੋ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਨੇ ਕੋਆਪਰੇਟ ਸੋਸਾਇਟੀਆਂ ਜਿਹੜੀਆਂ ਨੇ ਬੜਾ ਵਧੀਆ ਆਈਡੀਆ ਹੈ ਪਰ ਸਰਕਾਰਾਂ ਦੀਆਂ ਲਾਪਰਵਾਹੀਆਂ ਪ੍ਰਾਣੀਆਂ ਦੀਆਂ ਖਤਮ ਕਰਕੇ ਰੱਖਤਾ ਮਹਿਕਮੇ ਖਤਮ ਕਰਕੇ ਰੱਖਤਾ ਕਿਸੇ ਨੇ ਧਿਆਨ ਨਹੀਂ ਦਿੱਤਾ ਨਹੀਂ ਤਾਂ ਇੰਨਾ ਕੁਛ ਇਸ ਮਹਿਕਮੇ ਚ ਪਿਆ ਜੇ ਇਹਨੂੰ ਆਪਾਂ ਸਹੀ ਤਰੀਕੇ ਨਾਲ ਇਸਤੇਮਾਲ ਕਰ ਲੱਗ ਜੀਏ ਖੇਤੀ ਘਾਟੇ ਦਾ ਸੌਦਾ ਨਹੀਂ ਰਹਿਣੀ ਕਿਉਂਕਿ ਖੇਤੀ ਨਾਲ ਸੰਬੰਧਿਤ ਕਰਜੇ ਨੇ ਸਾਰੇ ਖੇਤੀ ਨਾਲ ਸੰਬੰਧਿਤ ਸੰਦਾਂ ਤੇ ਸਬਸਿਡੀ ਸਪਰੇਆਂ ਤੇ ਬੀਜਾਂ ਤੇ ਰੇਹਾਂ ਤੇ ਤੇਲਾਂ ਤੇ ਤੁਹਾਡੇ ਚ ਬਹੁਤ ਕਿਉਂਕਿ ਜਿਹੜੀਆਂ ਜਿਹੜੀਆਂ ਸੋਸਾਇਟੀਆਂ ਚਲਾ ਰਹੇ ਹਾਂ ਯੰਗ ਮੁੰਡੇ ਸੀ ਬਹੁਤ ਸਾਰੇ ਪ੍ਰਧਾਨ ਮਿਲੇ ਮੈਨੂੰ ਸੈਕਟਰੀ ਮਿਲੇ ਇੱਕ ਲਿੱਦੜਾ ਪਿੰਡ ਹੈ ਇੱਕ ਤਾਂ ਆਪਣੇ ਕੋਲੇ ਲਿੱਦੜਾ ਇੱਕ ਲਿੱਦੜਾ ਪਿੰਡ ਹੈ ਹੁਸ਼ਿਆਰਪੁਰ ਜ਼ਿਲ੍ਹੇ ਚ ਹੁਸ਼ਿਆਰਪੁਰ ਤੋਂ ਦਸੂਆ ਰੋਡ ਤੇ ਹੁਸ਼ਿਆਰਪੁਰ ਤੋਂ ਟਾਂਡਾ ਰੋਡ ਤੇ ਹੈ ਤੁਸੀਂ ਕਦੇ ਮੌਕਾ ਮਿਲਿਆ ਉੱਥੇ ਜਾ ਕੇ ਆਇਓ ਉੱਥੇ ਕੋਆਪਰੇਟਿਵ ਸੁਸਾਇਟੀ ਬਣਾਈ ਹੋਈ ਹੈ ਉਹਨਾਂ ਨੇ ਔਰ ਬੜਾ ਵਧੀਆ ਤਰੀਕੇ ਨਾਲ ਉਹ ਕੈਂਪ ਲਾਉਂਦੇ ਆ ਟ੍ਰੇਨਿੰਗ ਸੈਂਟਰ ਚਲਾਉਂਦੇ ਆ ਉਸ ਪਿੰਡ ਦੇ ਵਿੱਚ ਉਸ ਸੁਸਾਇਟੀ ਕੋਲੇ ਟਰੱਕ ਵੀ ਨੇ ਆਪਣੇ ਕਾਰਾਂ ਵੀ ਨੇ ਉਹ ਸੁਸਾਇਟੀ ਕੋਲੇ ਟਰੈਕਟਰ ਨੇ ਆਪਣੇ ਪੈਟਰੋਲ ਪੰਪ ਹੈ ਆਪਣਾ ਜਰਨਲ ਸਟੋਰ ਹੈ ਕਿਸੇ ਵੀ ਕੰਮ ਵਾਸਤੇ ਉਸ ਪਿੰਡ ਦੇ ਲੋਕਾਂ ਨੂੰ ਸ਼ਹਿਰ ਨਹੀਂ ਜਾਣਾ ਪੈਂਦਾ ਜੀ ਸਾਰਾ ਕੁਝ ਸੋਸਾਇਟੀ ਪ੍ਰੋਵਾਈਡ ਕਰਾਉਂਦੀ ਐ ਤੇ 10 ਕਰੋੜ ਤੋਂ ਜ਼ਿਆਦਾ ਉਹਨਾਂ ਦਾ ਪ੍ਰੋਫਿਟ ਜਿਹੜਾ ਉਹ ਬੈਂਕ 'ਚ ਪਿਆ ਪੂਰੇ ਮੁਲਕ 'ਚੋਂ ਜਿਹੜੇ ਆ ਵੱਖ-ਵੱਖ ਸੂਬਿਆਂ ਤੋਂ ਲੋਕ ਉਹਨੂੰ ਦੇਖਣ ਆਉਂਦੇ ਐਸਾ ਕਮਾਲ ਦੀ ਚੀਜ਼ ਕੀਤੀ ਹੋਈ ਹੈ ਉਹਨਾਂ ਨੇ ਸੋ ਜ਼ਰੂਰੀ ਨਹੀਂ ਕਿ ਹਰ ਗੱਲ ਦਾ ਬినాਸ਼ ਹੋ ਗਿਆ ਬਹੁਤ ਸਾਰੇ ਅਜਿ ਪਿੰਡ ਹੈਗੇ ਨੇ ਜਿਨ੍ਹਾਂ ਨੇ ਵਿਚਾਰ ਰੱਖਿਆ ਸੁਸਾਇਟੀਆਂ ਤੇ ਜਿਨ੍ਹਾਂ ਨੇ ਆਪਣਾ ਫਰਜ਼ ਸਮਝਦੇ ਹੋਏ ਸੁਸਾਇਟੀ ਨੂੰ ਪ੍ਰੋਫਿਟ ਚ ਵੀ ਲੈ ਕੇ ਗਏ ਆ ਇੱਕ ਜਿਹੜੀ ਉਸੇ ਕਾਗਜ਼ ਚ ਹੋਰ ਗੱਲ ਮੈਂ ਦੇਖੀ ਜਿਹੜਾ ਮੇਰੇ ਕੋਲ ਆਇਆ ਸੀ ਕਿ ਕਰਜ਼ਾ ਤਾਂ ਲੈਣਿਆ ਕੋਆਪਰੇਟਿਵ ਬੈਂਕ ਤੋਂ ਪਰ ਖਾਤੇ ਆਪਣੇ ਹੈਗੇ ਨੇ HDFC 'ਚ ICICI 'ਚ ਜਾਂ ਹੋਰ ਪ੍ਰਾਈਵੇਟ ਬੈਂਕਾਂ 'ਚ ਮੈਂ ਕਦੀ ਇਹਦਾ ਕਾਰਨ ਕੀ ਹੈ ਕਾਰਨ ਇਹਦਾ ਇਹ ਹੈ ਜੀ ਕਿ ਸਰਕਾਰੀ ਅਫਸਰ ਜਿਹੜੇ ਨੇ ਉਹਨੂੰ ਲਾਣਾ ਆਪਾਂ ਕੋਆਪਰੇਟ ਬੈਂਕਾਂ ਦੇ ਉਹ ਕਹਿੰਦਾ ਮੇਰਾ ਪਤਾ ਨਹੀਂ 3 ਮਹੀਨੇ ਮੈਂ ਇੱਥੇ ਰਹੂੰ ਪਤਾ ਨਹੀਂ 4 ਮਹੀਨੇ ਰਹੂੰ ਮੇਰੀ ਬਦਲੀ ਹੋ ਜਾਊ ਆਪਾਂ ਨੇ ਕੀ ਲੈਣਾ ਇਹਨਾਂ ਚੱਕਰਾਂ 'ਚ ਪੈ ਕੇ ਸੋ ਇਸ ਕਾ ਵਾਸਤੇ ਸਾਨੂੰ ਡੇਡिकेटेड professionl ਭਾਵੇਂ हायर ਕਰਨੇ ਪੈਣ 1.5% ਖਾਤੇ ਨਹੀਂ 98% ਖਾਤੇ ਪ੍ਰਾਈਵੇਟ ਚ ਨੇ ਸਿਰਫ 1.5% ਕੋਆਪਰੇਟਿਵ ਬੈਂਕਾਂ ਚ ਨੇ ਆਪਣੀ ਬੈਂਕਾ ਹੋ ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਵੱਧ ਤੋਂ ਵੱਧ ਨਾ ਖਾਤੇ ਜਿਹੜੇ ਨੇ ਉਹ ਆਪਣੇ ਕੋਆਪਰੇਟਿਵ ਬੈਂਕਾਂ ਚ ਖਲਾਓ 3% ਦੂਜਾ ਵਿਆਜ ਹੈ 3% ਘਟ ਹੈ ਜੀ ਜੇ ਉਹ 100 ਰੁਪਏ ਲੈਂਦੇ ਆ 75 ਰੁਪਏ ਲੈਂਦੇ ਆ ਕਾਰਨ ਕੀ ਇਹਦਾ ਕਿਉਂ ਨਹੀਂ ਖਾਤੇ ਖਲਾਉਂਦੇ ਉਹੀ ਗੱਲ ਫੈਲ ਜਾਂਦੀ ਹੈ ਕਈ ਵਾਰੀ ਇੱਕ ਵਾਰੀ ਜਦੋਂ ਮੈਂ ਤਾਂ ਉਦੋਂ ਹੈ ਨਹੀਂ ਸੀ ਦੁਨੀਆ ਤੇ ਜਦੋਂ ਪਾਖੜਾ ਦਾ ਪਾਣੀ ਆਇਆ ਕਹਿੰਦੇ ਕੱਸੀਆਂ ਚ ਕਾਮਰੇਡਾਂ ਦਾ ਜੋਰ ਹੁੰਦਾ ਸੀ ਉਦੋਂ ਉਹਨੇ ਗੱਲ ਫੁਲਾਦੀ ਕਹਿੰਦੇ ਇਹ ਪਾਣੀ ਨਾ ਲਾਇਓ ਲੋਕੋ ਆਉ ਤੇ ਖੇਤਾਂ ਨੂੰ ਇਹ ਤਾਂ ਫੋਕਾ ਪਾਣੀ ਐ ਇਹ ਚੋ ਬਿਜਲੀ ਕੱਢ ਲਈ ਕਰੰਟ ਨਹੀਂ ਹੈਗਾ ਨੇ ਇਸ ਪਾਣੀ ਚ ਇਹ ਤਾਂ ਕਰੰਟ ਤਾਂ ਕੱਢ ਲਿਆ ਤਾਂ ਫੋਕਾ ਹੈ ਗੱਲ ਹੀ ਫੈਲਣੀ ਫੈਲ ਗਈ ਹੁਣ ਇੱਕ ਗਲਤਫਹਿਮੀ ਫਲਾ ਰੱਖੀ ਹੈ ਮੈਂ ਤੁਹਾਨੂੰ ਕਲੀਅਰ ਕਰਨੇ ਚਾਹਨਾ ਜੇ ਕਿਸੇ ਨੇ ਲੋਨ ਦੇਣਾ فرض ਕਰੋ ਕੋਆਪਰੇਟਿਵ ਬੈਂਕ ਦਾ ਲੋਨ ਹੈ ਉਹ ਕਹਿੰਦਾ ਜੇ ਮੈਂ ਇੱਥੇ ਖਾਤਾ ਖਲਾਉਂਗਾ ਤਾਂ ਮੇਰੇ ਫਸਲ ਦੇ ਪੈਸੇ ਇਸ ਖਾਤੇ 'ਚ ਆਉਣਗੇ ਸਰਕਾਰ ਕੀ ਕਰੂਗੀ ਗਲਤਫਹਿਮੀ ਫੈਲ ਗਈ ਸਰਕਾਰ ਕੀ ਕਰੂਗੀ ਜਦੋਂ ਮੈਂ ਫਸਲ ਵੇਚ ਕੇ ਗਿਆ ਜਿਹੜੇ ਮੇਰੇ ਫਸਲ ਦੇ ਪੈਸੇ ਨੇ ਉਹਨਾਂ 'ਚੋਂ ਮੇਰਾ ਕਰਜ਼ੇ ਵਾਲੇ ਕੱਟ ਲੈਣਗੇ ਬਿਲਕੁਲ ਗਲਤ ਗੱਲ ਐ ਐਦਾਂ ਹੋ ਹੀ ਨਹੀਂ ਸਕਦਾ ਕਾਨੂੰਨ ਮੁਤਾਬਕ ਜਿਹੜਾ ਉਹ ਸੀਸੀਐਲ ਕਹਿੰਦੇ ਆ ਉਹਨੂੰ ਕ੍ਰੈਸ਼ ਕ੍ਰੈਡਿਟ ਲਿਮਿਟ ਉਹ ਪੈਸਾ ਜਿਹੜਾ ਫਸਲ ਵਾਲਾ ਉਹ ਟਰਾਲੀ ਲੈ ਗਈ ਮੰਡੀ 'ਚ ਤੁਲ ਗਈ ਨਾਲ ਦੀ ਨਾਲ ਉਹ ਤੁਹਾਡੇ ਖਾਤੇ 'ਚ ਕਿਸਾਨ ਦੇ ਖਾਤੇ 'ਚ ਉਹਨੂੰ ਜਿੰਨੀ ਤੁਲੀ ਆ ਉਹਦੇ ਹਿਸਾਬ ਨਾਲ ਐਮਐਸਪੀ ਦੇ ਹਿਸਾਬ ਨਾਲ ਉਹਨੇ ਪੈਸੇ ਉਹਦੇ ਖਾਤੇ 'ਚ ਬੈਂਕ 'ਚੋਂ ਜਾਣਗੇ ਉਹਦੇ 'ਚੋਂ 1 ਰੁਪਈਆ ਵੀ ਇੱਧਰ ਉੱਧਰ ਨਹੀਂ ਕਰ ਸਕਦੇ ਇਹ ਗੱਲ ਤਾਂ ਅਮੀ ਜਿਹੜੀ ਆ ਉਹ ਕੱਟ ਦਿਓ ਕਿ ਸਰਕਾਰ ਕੋਈ ਤੁਹਾਡੇ ਲੋਨ ਨੂੰ ਛੇੜ ਲੂਗੀ ਜਾਂ ਤੁਹਾਡੇ ਪੈਸਿਆਂ ਨੂੰ ਛੇੜ ਲੂਗੀ ਹੋਰ ਤਰੀਕੇ ਹੈਗੇ ਨੇ ਕੋਈ ਗੱਲ ਨਹੀਂ ਕਈ ਤਾਂ ਘਰ ਇਹ ਜੇ ਨੇ ਚਲੋ ਕਬੀਲਦਾਰੀ ਥੱਲੇ ਦੱਬ ਗਏ ਜਾਂ ਕਰਜ਼ਾ ਮੋੜਨ ਦੇ ਸੱਚੀ ਮੁੱਚੀ ਕਾਬਲ ਨਹੀਂ ਚਲੋ ਕੋਈ ਗੱਲ ਨਹੀਂ ਪ੍ਰਮਾਤਮਾ ਕਈ ਵਾਰੀ ਦਿਨ ਚੰਗੇ ਮਾੜੇ ਚੱਲਦੇ ਰਹਿੰਦੇ ਪਰ ਜ਼ਿਆਦਾ ਘਰ ਇਹ ਜੇ ਨੇ ਜਿਨ੍ਹਾਂ ਨੇ ਮੋੜਿਆ ਨਹੀਂ ਜਿਨ੍ਹਾਂ ਕੋਲੇ ਵੱਡੇ ਵੱਡੇ ਟਰੈਕਟਰ ਨੇ ਏਸੀ ਲੱਗੇ ਹੋਏ ਆ ਘਰੇ ਤੇ ਹਾਸੀ ਵੱਡੀ ਹਰੀਲੀ ਐ ਤੇ ਨਾਲੇ ਲਿਖਿਆ ਵੀ ਹੋਇਆ ਉੱਥੇ ਕਿ ਸਰਦਾਰ ਫਲਾਣਾ ਸਿੰਘ ਕਰਜ਼ਾ ਨਹੀਂ ਮੋੜਿਆ ਜੀ ਬੈਂਕ ਦਾ ਵੱਡੇ ਬੰਦਿਆਂ ਨੇ ਜਾਦੇ ਰੱਖੇ ਹੋਏ ਪੈਸੇ ਸਿਆਣੇ ਕਹਿੰਦੇ ਨਹੀਂ ਕਿ ਮੁਰਗੀ ਜਿੰਨੀ ਮੋਟੀ ਹੋ ਜਾਂਦੀ ਐ ਅੰਡਾ ਉਹਨੇ ਛੋਟਾ ਹੋ ਜਾਂਦਾ ਜਿੰਨਾ ਜ਼ਿਆਦਾ ਪੈਸਾ ਆਈ ਜਾਊਗਾ ਉਹਨਾਂ ਕੰਜੂਸ ਹੋਈ ਜਾਂਦੇ ਨੇ ਆਮ ਬੰਦਾ ਨਹੀਂ ਇਹ ਕਰਦਾ ਆਮ ਬੰਦੇ ਕਹਿੰਦਾ ਜੀ ਵੀ ਮੈਂ ਤਾਂ ਯਾਰ ਕਰਜਾ ਹੈ ਮੇਰੇ ਸਿਰ ਮੈਨੂੰ ਤਾਂ ਸੌਂ ਨਹੀਂ ਦਿੰਦਾ ਮੈਂ ਜਿੰਨੇ ਚਿਰ ਲਾਉਂਦਾ ਨਹੀਂ ਮੈਨੂੰ ਨੀਂਦ ਨਹੀਂ ਆਉਂਦੀ ਤੁਸੀਂ ਉਹਦੇ ਗਵਾਹ ਹੋ ਤੁਸੀਂ ਅੱਜ ਮੇਰੇ ਸਾਹਮਣੇ ਬੈਠੇ ਤੁਸੀਂ ਸਾਰਿਆਂ ਨੇ ਕਰਜਾ ਮੋੜਿਆ ਜੇ ਮੈਂ ਤੁਹਾਨੂੰ ਨਾਮ ਦੱਸਦਾ ਉਹਨਾਂ ਦੇ ਤੁਸੀਂ ਹੈਰਾਨ ਰਹਿ ਜਾਓਗੇ ਜਿਹਨੇ ਕਰਜਾ ਲੈ ਰੱਖਿਆ ਅੱਗ ਲਾਇਆ ਪੈਸੇ ਨਹੀਂ ਮੁੱਕਦੇ ਉਹਨਾਂ ਕੋਲੇ ਉਹ ਬੰਦੇ ਕਰਜਾ ਦੱਬੇ ਬੈਠੇ ਦੱਸੋ ਫਿਰ ਕਹਿੰਦੇ ਸੂਬਾ ਕਿਵੇਂ ਚੱਲੂਗਾ ਜੀ ਅਸੀਂ ਹੁਣੋ ਤਰੀਕੇ ਲੱਭ ਰਹੇ ਆ ਪਿਆਰ ਨਾਲ ਪਹਿਲਾਂ ਪਿਆਰ ਨਾਲ ਪਿਆਰ ਨਾਲ ਜੇ ਨਹੀਂ ਤਾਂ ਫਿਰ ਕੋਈ ਹੋਰ ਤਰੀਕਾ ਬਣਾਉਣਾ ਪਊਗਾ ਪਰ ਆਮ ਲੋਕਾਂ ਨੂੰ ਇਹਦਾ ਕੋਈ ਅਸੀਂ ਅਸਰ ਨਹੀਂ ਪੈਣ ਦਿੰਦੇ ਸਿਰਫ ਜਿਹੜੇ ਉਹ ਕਰ ਜਿਹੜੇ ਕਹਿੰਦੇ ਕੋਹੋਂ ਦੇ 22 51 100 ਨਾਲੀ ਕਾ ਜੋਨ ਡੀਅਰ ਬੜੇ ਬੜੇ ਟਰੈਕਟਰ ਰੱਖਿਆ ਜਿਨ੍ਹਾਂ ਨੇ ਉਹ ਕਰਨੇ ਉਹ ਅੱਡੜੇ ਸੰਦ ਉਹਨਾਂ ਕੋਲੇ ਉਹਦਾ ਆ ਰੇਲ ਦੀ ਗੱਡੀ ਜਿਹੜੇ ਜਿਹੜੇ ਇੰਜਨ ਨੇ ਉਹਨਾਂ ਦੇ ਰੇਲ ਦੇ ਇੰਜਨ ਜਿਹੜੇ ਜਿਹੜੇ ਟਰੈਕਟਰ ਨੇ ਸੋ ਉਹਨਾਂ ਤੋਂ ਵੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਨਾ ਕਿਵੇਂ ਪਿਆਰ ਨਾਲ ਉਹਨੂੰ ਕਹਿ ਦਈਏ ਵੀ ਭਾਈ ਪੰਜਾਬ ਚ ਹਿੱਸਾ ਪਾਓ ਐ ਨਾ ਕਰੋ ਪੰਜਾਬ ਨੂੰ ਡਬੋਣ ਚ ਜਿਆਦਾ ਕੰਮ ਡਬੋਣ ਵਾਲੇ ਪਾਸੇ ਨਾ ਕਰੋ ਹੁਣ ਜਿਵੇਂ ਪਿੰਡ ਚੰਗਾਲ ਤੇ ਪੜੋਂ ਆਉਂਦੀਆਂ ਸਕਾਰੀ ਜਿਹੜੀਆਂ ਸੁਭਾਮਾ ਨੇ ਉਹਨਾਂ ਜਾਣ ਉਸ ਦੀ ਕੇਂਦਰ ਵੀ ਰਿਸਟਰ ਕੋ ਵਾਇਆ ਹੋਇਆ ਵੀ ਜਿੱਥੇ ਦਵਾਈਆਂ ਬਹੁਤ ਘੱਟ ਕੀਮਤ ਤੇ ਜਿਹੜੀਆਂ ਜਨਰਿਕ ਹੁੰਦੀਆਂ ਨੇ ਨਾ ਉਹ ਬਹੁਤ ਘੱਟ ਕੀਮਤ ਤੇ ਮਿਲਦੀਆਂ ਨੇ ਇਹੋ ਜਿਹੇ ਕੰਮ ਸੋਸਾਇਟੀ ਕਰ ਸਕਦੀ ਹੈ ਇਹ ਆ ਤੁਸੀਂ ਆਪਣੇ ਪਿੰਡ ਰਿਸਟਰ ਕਰਾਓ ਕਿੱਥੇ ਉਹੀ ਦਵਾਈ 500 ਦੀ ਹੈ ਉਹੀ ਦਵਾਈ 500 ਰੁਪਏ ਦੀ ਹੈ ਇੱਕ ਜ਼ੀਰੋ ਕੱਟ ਜਾਂਦੀ ਹੈ ਜਨਰਿਕ ਜਿਹੜੀਆਂ ਦਵਾਈਆਂ ਸੋ ਬਾਕੀ ਜਿਵੇਂ 126 ਸੰਗਰੂ ਜ਼ਿਲ੍ਹੇ ਦੀਆਂ ਜਿਹੜੀਆਂ ਸਕਾਰੀ ਸਭਾ ਮੰਨੇ ਕਾਮਨ ਸਰਵਿਸ ਸੈਂਟਰ ਵਜੋਂ ਰਜਿਸਟਰ ਨੇ ਉੱਚ ਪੈਨ ਕਾਰਡ ਬਣਾਉਣਾ ਬਿਜਲੀ ਦਾ ਬਿੱਲ ਭਰਨਾ ਆਨਲਾਈਨ ਕੋਈ ਹੋਰ ਫਾਰਮ ਭਰਨੇ ਨੇ ਉਹ ਸਾਰੀਆਂ ਸਹੂਲਤਾਂ ਜਿਹੜੀਆਂ ਸਾਈਟ 'ਚ ਮਿਲ ਸਕਦੀਆਂ ਸੋ ਤੂਰੀ ਸਰਕਲ ਦੀਆਂ 34 ਸੁਭਾਵਾਂ ਜਿਹੜੀਆਂ ਨੇ 39 'ਚੋਂ ਕਾਮਨ ਸਰਵਿਸ ਸੈਂਟਰ ਵਜੋਂ ਰਜਿਸਟਰ ਹੋ ਗਈਆਂ ਸੋ ਇਹਦੇ 'ਚ ਸੰਗਰੂਰ ਚ ਕਸਟਮ ਹਾਇਰਿੰਗ ਸੈਂਟਰਾਂ ਕੋਲ 1433 ਖੇਤੀਬਾੜੀ ਦੇ ਸੰਦ ਨੇ ਸਰਕਾਰੀ ਸਹਾਣੇ ਕੋਲੇ 350 ਤੋਂ ਵੱਧ ਖੇਤੀ ਦੇ ਸੰਦ ਨੇ 33 ਟਰੈਕਟਰ ਨੇ ਤੂਰੀ ਸਰਕਲ ਚ ਇਹ ਸਾਡੇ ਸਾਰਿਆਂ ਲਈ ਪਤਾ ਕੀ ਆ ਆਪਾਂ ਦੇਖੋ ਦੇਖੀ ਕਰਨ ਲੱਗੇ ਨਾ ਕੰਮ ਹੁਣ ਚਾਰ ਕਿੱਲੇ ਵਾਲੇ ਕੋਲੇ ਵੀ ਉਹੀ ਟਰੈਕਟਰ ਹੈ 40 ਕਿੱਲੇ ਵਾਲੇ ਕੋਲੇ ਵੀ ਉਹੀ ਟਰੈਕਟਰ ਹੈ ਜਦ ਕੇ ਲੋਡ ਨਹੀਂ ਸੀ ਜਿਸ ਸੋਸਾਇਟੀ ਕੋਲ ਟਰੈਕਟਰ ਹੋਵੇ ਉਹ ਟਰੈਕਟਰ ਚਾਰ ਗੱਲੇ ਉਹਦੇ ਵਾਧੂਗਾ। ਤਾ ਲਿੱਦਣਾ ਜਦੋਂ ਜਾਓਗੇ ਉਹਨਾਂ ਕੋਲ ਟਰੈਕਟਰ ਪਿੰਡ 'ਚ ਕਿਸੇ ਕੋਲ ਟਰੈਕਟਰ ਨਹੀਂ ਹੈਗਾ। ਆਪਦੇ ਟਰੈਕਟਰ ਨੇ ਸੋਸਾਇਟੀ ਕੋਲੇ ਸਾਰੇ ਪਿੰਡ ਦੀ ਜ਼ਮੀਨ ਉਹ ਵਾਉਂਦੇ ਨੇ। ਕਾਹਦੇ ਵਾਸਤੇ ਖਰਚਾ? ਪੰਜਾਬ 'ਚ 60-70% ਟਰੈਕਟਰ ਜ਼ਿਆਦਾ ਨੇ। ਜ਼ਿਆਦਾ ਖੰਭਾ ਖਿੱਚਣ ਦੇ ਕੰਮ ਆਉਂਦੇ ਜੇ ਕੋਈ ਤੋਂ ਖੰਭਾ-ਕੁੰਭਾ ਲਿਆਉਣਾ ਹੈ ਜਾਂ ਮਕਾਨਾ ਜਾਨਣਾ ਉਹ ਚ ਹੋਰ ਕੀ ਕਰਦੇ ਆ। ਹੁਣ ਚਲੋ ਥੋੜਾ ਜਿਆਦਾ ਧਰਨੇ-ਤੁਰਨੇ ਵਾਸਤੇ ਵੀ ਟਰੈਕਟਰ ਟਰਾਲੀਆਂ ਵਰਤਣ ਲੱਗ ਗਏ। ਠੀਕ ਹੈ ਨਾ? ਹੋਰ ਤਾਂ ਕੰਮ ਨਹੀਂ ਜੀ ਇੰਨਾ ਆਪਣੇ ਕੋਲ 15 ਦਿਨ ਦਾ ਕੱਦੂ ਵਾਲਾ ਸੀਜ਼ਨ ਹੈ 10 ਦਿਨ ਦਾ ਕਣਕ ਵਾਲਾ ਸੀਜ਼ਨ ਹੈ ਹੋਰ ਕੀ ਕਰਦੇ ਆ ਫਿਰ ਪਹੁੰਚ ਐਡਾ ਦਾ ਵੱਡੇ ਵੱਡੇ ਟਰੈਕਟਰ ਉਹਦੇ ਉੱਤੇ 2-2 ਲੱਖ ਦਾ ਸਾਊਂਡ ਸਿਸਟਮ ਵੀ ਲਾ ਰੱਖਿਆ ਹੈ ਮਤਲਬ ਖਰਚੇ ਵਧਾ ਰੱਖਿਆ ਆਪਾਂ ਉਹ ਲੋਨ ਤੇ ਜਾਂ ਲਿਮਿਟ ਕਰਾ ਕੇ ਲੈ ਲਿਆ ਟਰੈਕਟਰ ਪਤਾ ਨਹੀਂ ਲੱਗਦਾ ਮੂਲ ਦਾ ਟਾਇਰ ਹੈ ਜਾਂ ਮੰਗਲ ਦਾ ਟਾਇਰ ਹੈ ਉਹਨਾਂ ਗੁੱਡੀਆਂ ਵਾਲੇ ਮੂਲੇ ਵੀ ਆ ਗਏ ਪਹਿਲਾਂ ਮੂਲ ਦਾ ਟਾਇਰ ਛੋਟਾ ਹੁੰਦਾ ਸੀ ਸਾਡੇ ਕੋਲ ਤਾਂ ਆਸ਼ਾ ਹੁੰਦਾ ਸੀ ਦੋ ਤਿੰਨ ਵਾਰੀ ਤਾਂ ਬਾਹ ਹੀ ਤੋੜੀ ਹੋਈ ਹੈ ਮੇਰੀ ਉਹਨੇ ਹੈਂਡਲ ਨੇ ਉਦੋਂ ਜਵਾਕ ਹੁੰਦੇ ਸੀ ਇੰਨੇ ਚੱਕਰ ਪੈਂਦੇ ਨਹੀਂ ਸੀ ਟੱਸ ਪਹਿਲਾਂ ਡੇ ਜਾਂਦੇ ਐ ਮਾਰਦਾ ਇੱਥੋਂ ਕੱਢ ਦਿੰਦਾ ਬਾਹ ਨੂੰ ਸੋ ਪਹਿਲਾਂ